उठाओ उसको, उठो भाई। किराया का?
एग्रीमेंट की तेरे पास ही है। मेल पे तो किया था उनका। इशू क्या है सर?
चेकिंग।
अच्छा।
कौन कौन रह रहा है जी?
तीन मेंबर है।
हैं?
वाइफ है, बेटा, मैं और ये।
अच्छा, और ये रेंट एग्रीमेंट पे अपना ऑनर हो?
नहीं, ओनर। हाँ जी।
ਸਰ, ਇਹ ਕੀ ਅੱਜ ਸਰਚ ਅਭਿਆਨ ਕਿਹੜਾ ਚੱਲ ਰਿਹਾ ਜੀ ਸਰ?
ਇਹ ਸਰ ਅਸੀਂ ਸਾਰੀਆਂ ਸੁਸਾਇਟੀਜ਼ ਸੰਡੇ ਨੂੰ ਚੈੱਕ ਕਰ ਕੋਸ਼ਿਸ਼ ਕਰਦੇ ਹਾਂ ਚੈੱਕ ਕਰੀਏ ਆਏ ਸੰਡੇ ਕੇ।
ਅੱਛਾ ਜੀ।
ਅੱਜ ਅਸੀਂ ਇਹ ਸੁਸਾਇਟੀ ਚੈੱਕ ਕਰ ਰਹੇ ਹਾਂ ਕਿ ਜਿਹਦੇ ਵਿੱਚ ਕੋਈ ਜਿੱਥੇ ਮੁੰਡੇ ਕੁੜੀਆਂ ਰਹਿੰਦੇ ਆ ਜਾਂ ਇਕੱਲੇ ਮੁੰਡੇ ਰਹਿੰਦੇ ਆ, ਟੈਨੈਂਟ ਵੈਰੀਫਿਕੇਸ਼ਨ ਨਹੀਂ ਹੈ।
ਹੂੰ।
ਉਹ ਅਸੀਂ ਸਾਰੇ ਟਾਵਰਾਂ ਦੇ ਵਿੱਚ ਇੱਕ ਇੱਕ ਫਲੈਟ ਜਾ ਕੇ ਚੈੱਕ ਕਰਦੇ ਹਾਂ ਕਿ ਕਿਹਨੇ ਵੈਰੀਫਿਕੇਸ਼ਨ ਕਰਾਈ ਹੈ, ਕਿਹਨੇ ਨਹੀਂ ਕਰਾਈ ਹੈ। ਉਹਦੇ ਸੰਬੰਧ ਸਿਕਿਉਰਿਟੀ ਰੀਜ਼ਨ ਨੂੰ ਰੱਖਦੇ ਹੋਏ ਸਾਰੇ ਸੁਸਾਇਟੀ ਚੈੱਕ ਕਰਦੇ।
ਜਿੱਦਾਂ ਸਰ ਪਹਿਲਾਂ ਚੈਕਿੰਗ ਕੀਤੀ ਸੀ ਕਿ ਜਿਨ੍ਹਾਂ ਨੇ ਵੈਰੀਫਿਕੇਸ਼ਨ ਨਹੀਂ ਕਰਾਈ ਸੀ, ਉਹਨਾਂ ਖਿਲਾਫ ਕੋਈ ਹੋਈ ਸੀ ਹੁਣ ਕਾਰਵਾਈ?
ਉਹਨਾਂ ਖਿਲਾਫ ਅਸੀਂ ਪਰਚੇ ਦਰ- ਦਰਜ ਕੀਤੇ ਸੀ, ਦੋਵਾਂ ਦੇ ਖਿਲਾਫ ਪਰਚੇ ਦਰਜ ਹੋਏ।
ਕਿ
ਇਸੇ ਤਰ੍ਹਾਂ ਜੇ ਹੁਣ ਵੀ ਕੋਈ ਵਿਦਆਊਟ ਵੈਰੀਫਿਕੇਸ਼ਨ ਟੈਨੈਂਟ ਨਿਕਲੇ, ਉਹਦੇ ਖਿਲਾਫ ਵੀ ਕਾਰਵਾਈ ਕੀਤੀ।
ਅੱਜ ਕੁਝ ਮਿਲਿਆ ਇੱਥੇ ਸੰਦਿਗਧ ਜਾਂ?
ਅੱਜ ਸ਼ੁਰੂ ਕੀਤੀ ਹੈ, ਜੋ ਐਂਡ ਤੱਕ ਹੋਊਗਾ ਫਿਰ ਦੱਸਾਂਗੇ।
ਜੀ।
ਸਰ, ਕੋਈ ਇਹ ਸ਼ਿਕਾਇਤ ਵਗੈਰਾ ਪ੍ਰਾਪਤ ਹੋਈ ਹੈ ਕਿ ਵੈਸੇ ਰੂਟੀਨ ਚੈਕਿੰਗ ਹੈ ਜੀ?
ਇਹ ਰੂਟੀਨ ਚੈਕਿੰਗ ਹੈ, ਸ਼ਿਕਾਇਤ ਕੋਈ ਨਹੀਂ ਹੈ। ਇਸ ਅਸੀਂ ਆਪਦੇ ਵੱਲੋਂ ਸਟਾਰਟ ਕੀਤਾ ਵੀ ਆਏ ਸੰਡੇ ਕੋਈ ਸੁਸਾਇਟੀ ਚੈੱਕ ਕਰਕੇ ਵੀ ਜਿਹੜੇ ਕੋਈ ਮਾੜੇ ਲੋਕ ਨੇ ਉਹਨਾਂ ਨੂੰ ਦਬੋਚਿਆ ਜਾਵੇ ਤੇ ਚੈੱਕ ਕੀਤਾ ਜਾਵੇ।
ਜਿੱਦਾਂ ਆਪਾਂ ਪਿਛਲੀ ਵਾਰੀ ਕੀਤੀ ਸੀ, ਉਹਦਾ ਕੋਈ ਅਸਰ ਦਿਖਿਆ ਸਰ ਆਪਣੇ ਜੀਰਕਪੁਰ?
ਉਹਦਾ ਅਸਰ ਇਹ ਦਿਖਿਆ, ਲੋਕਾਂ ਨੇ ਬੜੀ ਐਪਰੀਸ਼ੀਏਟ ਕੀਤਾ ਸੁਸਾਇਟੀ 'ਚ ਵੀ। ਜੋ ਅਸੀਂ ਨਾਕਾ ਵੀ ਵੀਆਈਪੀ ਰੋਡ ਤੇ ਉਹਨਾਂ ਲੋਕੀ ਕਹਿ ਕੇ ਰੋਕ ਕੇ ਕਹਿ ਕੇ ਜਾਂਦੇ ਸਰ ਵੀ ਇਹ ਬਹੁਤ ਵਧੀਆ ਪ੍ਰੋਸੈਸ, ਜਿਹੜੇ ਅਸਲ ਲੋਕ ਵਸਨੀਕ ਨੇ ਇੱਥੋਂ ਦੇ, ਵੀ ਇਹ ਕੰਟੀਨਿਊ ਰੱਖੋ।
ਸਰ, ਦੇਖਿਆ ਗਿਆ ਕਿ ਪੁਲਿਸ ਦੀ ਇਸ ਕਾਰਵਾਈ ਨਾਲ ਜਿਹੜੀ ਵੈਰੀਫਿਕੇਸ਼ਨ ਆ ਕਾਫੀ ਹੋਣ ਲੱਗ ਗਈ ਹੁਣ।
ਹਾਂ, ਹੁਣ ਲੋਕਾਂ ਦੀਆਂ ਵੈਰੀਫਿਕੇਸ਼ਨ ਵੀ ਹੋਣ ਲੱਗੀਆਂ। ਜਿਹੜੇ ਓਨਰਸ ਨੇ ਉਹ ਵੀ ਥਾਣੇ ਆ ਕੇ ਹੁਣ ਅਹ, ਦੱਸਣ ਲੱਗ ਗਏ ਵੀ ਅਸੀਂ ਆਹ ਵੈਰੀ ਬੰਦਾ ਰੱਖਿਆ ਵੀ ਆਹ ਵੈਰੀਫਿਕੇਸ਼ਨ ਕਰਨਾ।
ਯਾਨੀ ਕਿ ਤੁਹਾਡੀ ਕਾਰਵਾਈ ਦਾ ਅਸਰ ਹੋਇਆ ਸਰ ਉਹਦੇ 'ਤੇ।
ਹਾਂਜੀ,
ਸਰ, ਲਾਸਟ ਟਾਈਮ ਦੋ ਵੈਪਨ ਫੜੇ ਸੀਗੇ, ਉਹ ਕਿੱਦਾਂ ਸੀ, ਲੀਗਲ ਸੀ ਕਿ ਅਨਲੀਗਲ ਸੀ ਜੀ?
ਉਹ ਲੀਗਲ ਵੈਪਨ ਸੀਗੇ, ਵੈਰੀਫਾਈ ਕੀਤੇ ਉਹ ਬੰਦਿਆਂ ਦੇ ਲੀਗਲ ਲੀਗਲ ਵੈਪਨ।
ਅਤੇ ਸਰ, ਜਿਹੜੇ ਮੋਟਰਸਾਈਕਲ ਵਗੈਰਾ ਪੰਜ ਸੱਤ ਫੜੇ ਸੀਗੇ ਉਹ?
ਉਹ ਹਜੇ ਸਾਡੇ ਕੋਲ ਖੜ੍ਹੇ ਆ, ਜਿਹੜਾ ਕੋਈ ਲੈਣ ਆ- ਆਇਆ ਆਇਆ ਉਹਨੂੰ ਵੈਰੀਫਾਈ ਕਰਕੇ ਦੇ ਰਹੇ ਹਾਂ। ਜਿਹੜਾ ਨਹੀਂ ਹੈਗਾ ਉਹਦਾ ਅਸੀਂ ਨੰਬਰ ਨੰਬਰ ਟਰੇਸ ਕਰਾ ਕੇ ਜੋ ਕਰ
ਅਤੇ ਸਰ, ਇਹ ਸੁਸਾਇਟੀ 'ਚ ਹੀ ਚੱਲੂਗੇ ਵੈਰੀਫਿਕੇਸ਼ਨ ਜਾਂ ਪਿੰਡਾਂ 'ਚ? ਕਿਉਂਕਿ ਟੈਨੈਂਟ ਪਿੰਡਾਂ 'ਚ ਵੀ ਬਹੁਤ ਹੈਗੇ ਆ ਜਿਹੜੇ।
ਪਿੰਡਾਂ 'ਚ ਵੀ ਚਲੋ, ਜਿਹੜੇ ਪਿੰਡਾਂ ਦੇ ਵਿੱਚ ਵੈ- ਜਿਹੜੀਆਂ ਪਿੰਡਾਂ ਦੇ ਵਿੱਚ ਕਿਸੇ ਨੇ ਪੀਜੀ ਬਣਾਏ ਆ ਜਾਂ ਕੋਈ ਉਹ ਕਮਰੇ ਦਿੱਤੇ ਆ, ਉਹ ਵੀ ਚੈੱਕ ਹੋਣਗੇ।
ਸਰ ਠੀਕ ਹੈ।
ਠੀਕ ਹੈ।